ਰਾਜਾ ਵੜਿੰਗ ਅੱਜ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਦੇ ਨੇ। ਉਹਨਾਂ ਨੇ ਜੰਮ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਤਿੰਨ ਚਾਰ ਮੁੱਦੇ ਲਏ, ਪਰ ਸਮਝ ਨਹੀਂ ਆਈ ਉਹ ਕਹਿਣਾ ਕੀ ਚਾਹੁੰਦੇ ਸੀ।
ਦੇਖੋ, ਉਹਨਾਂ ਨੂੰ ਲੱਗਦਾ ਕਿ ਮੈਂ ਪਾਰਲੀਮੈਂਟ ਦੇ ਵਿੱਚ ਕਾਫੀ ਬੋਲ ਲਿਆ, ਹੁਣ ਪੰਜਾਬ ਦੇ ਮਸਲਿਆਂ ਤੇ ਵੀ ਗੱਲ ਕਰ ਲਈਏ, ਪਰ ਤਿੰਨ ਚਾਰ ਏਜੰਡੇ ਨੇ, ਜਿੰਨੀ ਤਿਆਰੀ ਦੇ ਨਾਲ ਉਹਨਾਂ ਨੂੰ ਬੋਲਣਾ ਚਾਹੀਦਾ ਉਹ ਬੋਲ ਨਹੀਂ ਪਾਇਆ ਗਏ। ਬਸ ਇੱਕ ਟਾਈਮ ਵਾਲੀ ਪ੍ਰੈਸ ਕਾਨਫਰੰਸ ਸੀ, ਹਾਜ਼ਰੀ ਪਾਉਣ ਵਾਲੀ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸੀ ਕਿ ਅਗਰ ਉਹ ਗੱਲਾਂ ਕਰ ਗਏ ਨੇ ਕਿ ਇਹ ਕਹਿਣ 'ਚ ਕਾਮਯਾਬ ਹੋਣ ਦੀ ਕੋਸ਼ਿਸ਼ ਕੀਤੀ ਹੈ ਕਿ ਪਿਛਲੇ 28 ਮਹੀਨਿਆਂ ਤੋਂ ਪੰਜਾਬ ਸਰਕਾਰ ਕੋਈ ਕੰਮ ਨਹੀਂ ਕਰ ਪਾਈ। ਉਹਨਾਂ ਦਾ ਮੁੱਦਾ ਕੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕੋਠੀ ਲੈ ਲਈ ਜੀ ਜਲੰਧਰ, ਹੁਣ ਕਹਿ ਰਹੇ ਕਿ ਉਹ ਕੋਠੀ ਛੱਡ ਦੇਣੀ ਆ ਤੇ ਹੁਣ ਜਿਹੜਾ ਜਲੰਧਰ ਡੀਸੀ ਦਾ ਕੈਂਪਸ ਆਫਿਸ ਹੁੰਦਾ ਉਹਦੇ 'ਚ ਰਹਿਣ ਲੱਗ ਪੈਣਗੇ। ਸਵਾਲ ਹੈ ਕਿ ਮੁੱਖ ਮੰਤਰੀ ਚੰਡੀਗੜ੍ਹ ਰਵੇ ਜਾਂ ਸੰਗਰੂਰ ਰਵੇ ਜਾਂ ਪਿੰਡ ਸਤੌਜ ਦੇ ਵਿੱਚ ਰਹਿਣ ਜਾਂ ਜਲੰਧਰ ਰਹਿਣ, ਲੋਕਾਂ ਦੇ ਕੰਮ ਹੋ ਰਹੇ ਕਿ ਨਹੀਂ ਹੋ ਰਹੇ? ਜੇ ਲੋਕਾਂ ਦੇ ਕੰਮ ਨਹੀਂ ਹੋ ਰਹੇ ਤੇ ਕਾਂਗਰਸ ਪਾਰਟੀ ਝੱਗ ਮਾਰਦੀ ਫਿਰਦੀ ਹੈਗੀ ਆ, ਕਿਉਂ ਨਹੀਂ ਲੋਕਾਂ ਦੇ ਮੁੱਦੇ ਉਠਾਉਂਦੀ? ਕਿਹੜੇ ਇਹਨਾਂ ਨੇ ਮੁੱਦੇ ਉਠਾਏ ਨੇ? ਜਿਹੜੇ ਭ੍ਰਿਸ਼ਟਾਚਾਰ ਦੇ ਦੋਸ਼ 'ਚ ਕੋਈ ਵਿਜੀਲੈਂਸ ਫੜ ਲੈਂਦਾ, ਈਡੀ ਫੜ ਲੈਂਦੀ, ਤੁਸੀਂ ਉਹ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦੇ। ਹੁਣ ਤੱਕ 28 ਮਹੀਨਿਆਂ ਦੇ ਵਿੱਚ ਕਾਂਗਰਸ ਪਾਰਟੀ ਨੇ ਕੀਤਾ ਕੀ ਆ? ਇਹ ਸਰਕਾਰ ਨੇ ਜੇ ਮਾੜੇ ਕੰਮ ਕੀਤੇ ਤੁਹਾਡੀ ਨਜ਼ਰ, ਜੇ ਨਹੀਂ ਹੋਏ, ਤੁਸੀਂ ਕੋਈ ਆਵਾਜ਼ ਬੁਲੰਦ ਕੀਤੀ ਹੈਗੀ? ਟਵੀਟ ਕਰਦੇ ਨਾਲ, ਪ੍ਰੈਸ ਕਾਨਫਰੰਸ ਦੇ ਨਾਲ ਕੁਝ ਹੋ ਜਾਏ, ਕੋਈ ਧਰਨੇ ਦਿੱਤੇ ਲੋਕਾਂ ਦੀ ਖਾਤਰ, ਰੋਸ ਮੁਜ਼ਾਹਰਾ ਕੀਤਾ ਹੈਗਾ? ਆਹ ਜਿਹੜੀਆਂ ਤੁਹਾਡੀਆਂ 7 ਸੀਟਾਂ ਆਈਆਂ ਨੇ, ਇਹ ਤੁਹਾਨੂੰ ਨਹੀਂ ਆਈਆਂ ਹੈਗੀਆਂ, ਇਹ ਲੋਕਾਂ ਨੇ aam aadmi party ਨੂੰ ਸਬਕ ਦਿੱਤਾ ਹੈਗਾ। ਇਹ ਟੈਂਪਰੇਰੀ ਸਬਕ ਆ। ਜੇ 28 ਤੋਂ ਜਿਹੜੇ ਹੁਣ ਬਾਕੀ ਮਹੀਨੇ ਰਹਿ ਗਏ ਨੇ, ਕੋਈ 32 ਮਹੀਨੇ ਰਹਿ ਗਏ ਨੇ, ਕੀ ਪਤਾ 32 ਮਹੀਨਿਆਂ 'ਚ aam aadmi party ਮੁੱਖ ਮੰਤਰੀ ਭਗਵੰਤ ਮਾਨ ਚੰਗਾ ਕੰਮ ਕਰ ਦੇਣ ਤੇ 27 'ਚ ਰਿਪੀਟ ਹੋ ਜਾਣ। aam aadmi party 7 ਸੀਟਾਂ ਜਿੱਤ ਕੇ ਵੀ ਆਪਣੇ ਆਪ ਨੂੰ ਨਾਡੂ ਖਾਂ ਸਮਝ ਰਹੀ, ਜਦ ਕਿ ਉਹ ਜਿੱਤੇ ਨਹੀਂ ਆ, ਉਹ ਕਾਂਗਰਸ ਪਾਰਟੀ ਜਿੱਤੇ ਨਹੀਂ ਆ, ਹਾਰੇ ਨੇ। ਲੋਕਾਂ ਨੇ ਤੁਹਾਨੂੰ ਜਿਤਾਇਆ ਔਰ aam aadmi party ਨੂੰ ਹਰਾਇਆ। ਜਿਵੇਂ 2022 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਾਂਗਰਸ ਪਾਰਟੀ ਨੂੰ ਨਫ਼ਰਤ ਕੀਤੀ ਤੇ aam aadmi party ਜਿੱਤੀ। aam aadmi party ਦੀ ਜਿੱਤ ਨਹੀਂ ਸੀ, ਉਹ ਲੋਕਾਂ ਦੀ ਅਕਾਲੀਆਂ ਪ੍ਰਤੀ ਤੇ ਕਾਂਗਰਸ ਪ੍ਰਤੀ ਨਫ਼ਰਤ ਸੀ। ਆਹ ਹੁਣ 7 ਸੀਟਾਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ, aam aadmi party ਪ੍ਰਤੀ ਨਫ਼ਰਤ ਸੀ, ਤਾਂ ਤੁਸੀਂ ਪਹਿਲਾ ਪਿਆਰ ਨਹੀਂ ਹੋ। ਲੋਕਾਂ ਨੇ aam aadmi party ਨੂੰ ਸਬਕ ਦਿੱਤਾ। ਦੂਜੀ ਗੱਲ, ਤੁਸੀਂ ਕਹਿ ਰਹੇ ਕਿ ਮਾਲਵਾ ਨਹਿਰ ਕਹਿੰਦੇ ਉਹ ਵਾਇਬਲ ਨਹੀਂ ਹੈਗੀ, ਸਾਡੀ ਸਰਕਾਰਾਂ ਨੇ ਵੀ ਕੋਸ਼ਿਸ਼ ਕੀਤੀ। ਤੁਸੀਂ ਸਰਕਾਰ ਦਾ ਹਿੱਸਾ ਰਹੇ ਹੋ, 111 ਦਿਨ ਮੰਤਰੀ ਰਹੇ ਹੋ, ਜਾਂ ਉਸ ਤੋਂ ਪਹਿਲਾਂ 5 ਸਾਲ ਤੁਹਾਡੀ ਸਰਕਾਰ ਰਹੀ ਹੈ, ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਆ ਚਾਹੇ ਚਰਨਜੀਤ ਸਿੰਘ ਦੀ। ਤੁਹਾਡੇ ਉਸ ਹਲਕੇ ਚੋਂ ਗਿੱਦੜਬਾਹਾ ਦੇ ਪਿੰਡ ਦੋਦਾ ਜਾਂ ਸੌਂਥਾ ਤੋਂ ਕਹਿ ਰਹੇ ਨੇ, ਕੀ ਤੁਸੀਂ ਪੰਜਾਬ ਦੀ ਜਨਤਾ ਨੂੰ ਪਹਿਲਾਂ ਕਦੀ ਦੱਸਿਆ ਹੈ ਕਿ ਸਾਡੀ ਸਰਕਾਰ ਨੇ ਮਾਲਵਾ ਨਹਿਰ ਕੱਢਣ ਦੀ ਕੋਸ਼ਿਸ਼ ਕੀਤੀ ਹੈ? ਤੁਸੀਂ ਉਸ ਹਲਕੇ ਤੋਂ 3 ਵਾਰਾਂ ਨੁਮਾਇੰਦਗੀ ਕਰ ਰਹੇ ਹੋ ਲਗਾਤਾਰ, ਤੁਸੀਂ 12, 17 ਤੇ 22 ਦੇ ਵਿੱਚ ਜਿੱਤੇ ਹੋ, ਕਦੀ ਲੋਕਾਂ ਨੂੰ ਦੱਸਿਆ ਹੈਗਾ?
ਹੁਣ ਕਹਿੰਦੇ ਕਿ ਵਾਤਾਵਰਨ ਖਰਾਬ ਹੋ ਜਾਊਗਾ, ਦਰਖਤ ਕੱਟਣੇ ਪੈਣਗੇ। ਕੁਝ ਪ੍ਰੋਜੈਕਟਾਂ ਦੇ ਵਾਸਤੇ ਜੇ ਦਰਖਤ ਕੱਟਣੇ ਹੋ ਤੇ ਫਿਰ ਨਹਿਰਾਂ ਦੇ ਨਾਲ ਜਦੋਂ ਕੱਢਣਗੇ, ਕੱਟਣਗੇ, ਤੇ ਨਾਲ ਦਰਖਤ ਵੀ ਲੱਗ ਜਾਣਗੇ। ਪਰ ਕੀ ਇਹ ਕਹਿੰਦੇ ਇਹ ਵਾਇਬਲ ਨਹੀਂ ਹੈਗੀ ਜੀ, ਹੁਣ ਹੀ ਨਹੀਂ ਹੈ, ਰਾਜਸਥਾਨ ਦਾ ਏਰੀਆ ਪੈਂਦਾ। ਉਹ ਕਹਿੰਦੇ ਸਾਰਾ ਕੁਝ ਗਿੱਦੜਬਾਹਾ ਜਿੱਤਣ ਦੀ ਕੋਸ਼ਿਸ਼ ਕਰ ਰਹੇ ਨੇ ਪੰਜਾਬ ਸਰਕਾਰ, ਕਿ ਜਿਵੇਂ ਜਲੰਧਰ ਜਿੱਤਣੀ ਸੀ ਤੇ ਘਰ ਲੈ ਲਿਆ, ਗਿੱਦੜਬਾਹਾ ਜਿੱਤਣੀ ਤੇ ਨਹਿਰ ਕੱਢ ਲਈ, ਤੇ ਕੱਲ੍ਹ ਨੂੰ ਡੇਰਾ ਬਾਬਾ ਜਿੱਤੇ ਉੱਥੇ ਕੀ ਕਰ ਲੈਣਗੇ ਸੀਐਮ ਸਾਹਿਬ, ਜਾਂ ਹੁਸ਼ਿਆਰਪੁਰ ਚੱਬੇ ਜਿੱਤਣੀ ਆ। ਮਤਲਬ ਵਿਰੋਧੀ ਸਰਕਾਰ ਕੋਲ ਜਵਾਬ ਮੰਗਣ ਜੋਗੇ ਨਹੀਂ ਆ, ਉਹਨਾਂ ਨੂੰ ਪਤਾ ਨਹੀਂ ਕਿ ਕਿਹੜੇ ਮਸਲਿਆਂ ਤੇ ਘੇਰਨਾ ਹੈਗਾ। ਮਾਲਵਾ ਅਗਰ ਨਹਿਰ ਨਿਕਲਦੀ ਆ ਤੇ ਕੀ ਸਰਕਾਰ ਨੂੰ ਕੋਈ ਨੁਕਸਾਨ ਹੁੰਦਾ ਕਿ ਲੋਕਾਂ ਦਾ ਫਾਇਦਾ ਹੁੰਦਾ? ਦੂਜੀ ਗੱਲ ਕਹਿੰਦੇ ਕਿ 2300 ਕਰੋੜ ਰੁਪਈਆ ਬਜਟ ਆ, ਸਰਕਾਰ ਨੇ ਰੱਖਿਆ ਕਿ ਨਹੀਂ ਰੱਖਿਆ? ਕੈਪੀਟਲ ਦੋ ਤਰ੍ਹਾਂ ਦਾ ਬਜਟ ਹੁੰਦਾ, ਜਿਹਦੇ ਸ਼ਾਇਦ ਰਾਜਾ ਅਮਰਿੰਦਰ ਸਿੰਘ ਵੜਿੰਗ ਵੀ ਚੰਗੀ ਤਰ੍ਹਾਂ ਜਾਣਦੇ ਹੋ ਨਾ, ਤੇ ਉਹ ਬਜਟ ਦੇ ਵਿੱਚ ਪ੍ਰਬੰਧ ਤੇ ਰੱਖਿਆ ਹੋਊਗਾ। ਮੈਨੂੰ ਉਹ ਯਾਦ ਆ ਗਈ ਕਿ ਇਦਾਂ ਇੱਕ ਸਵਾਲ ਲੱਗਾ ਸੀ ਕਿ ਉਹਦਾ ਸਾਧੂ ਸਿੰਘ ਧਰਮਸੋਤ ਹੋਣਾਂ ਨੇ ਜਵਾਬ ਦਿੱਤਾ ਹੈਗਾ ਤੇ ਉਸ ਸਵਾਲ ਤੇ ਬੜਾ ਜਵਾਬ ਆ, ਤੇ ਕਹਿੰਦੇ ਕਿ ਜਿਹੜੇ ਜੇ ਬੜਾ ਭੈੜਾ ਜਿਹਾ, ਪਰ ਆਪਾਂ ਚਲੋ ਕੀ ਬੋਲਣਾ ਹੈਗਾ, ਪਰ ਜਿਨ੍ਹਾਂ ਨੇ ਕੰਮ ਕਰਨੇ ਉਹਨਾਂ ਨੇ ਪ੍ਰਬੰਧ ਜਿਹੜੇ ਰੱਖੇ ਹੋਣਗੇ। ਹੁਣ ਉਹਨਾਂ ਨੇ ਅਨਾਉਂਸਮੈਂਟ ਕਰ ਰਹੀ ਹੈ ਸਰਕਾਰ, ਨਿਰੀਖਣ ਕਰ ਰਹੇ ਹੈਗੇ ਨੇ, ਤੇ ਕੀ ਪਹਿਲਾਂ ਹੀ ਆਪਾਂ ਕਹਿ ਦਈਏ ਕਿ ਉਹ ਫੇਲ ਹੋ ਜਾਊਗਾ ਜੀ, ਨਹੀਂ ਨਿਕਲਣਾ ਹੈਗਾ? ਮਤਲਬ ਜੇ ਨਹੀਂ ਨਹਿਰ ਨਿਕਲੂਗੀ ਤੇ ਤੁਸੀਂ ਜਵਾਬ ਦੇ ਪੁੱਛੋ, ਸਰਕਾਰ ਨੂੰ ਪੁੱਛੋ, ਆਪੇ ਗਿੱਦੜਬਾਹੇ ਦੇ ਜਿਹੜੇ ਮਾਲਵੇ ਦੇ ਲੋਕ ਪੁੱਛਣਗੇ। ਗਿੱਦੜਬਾਹਾ ਕੋਈ ਆਖਰੀ ਇਲੈਕਸ਼ਨ ਥੋੜ੍ਹਾ ਹੈਗੀ ਆ, ਇਸ ਤੋਂ ਬਾਅਦ ਵੀ ਤੇ 27 ਦੀਆਂ ਇਲੈਕਸ਼ਨ ਹੋਣੀਆਂ ਨਾ।
ਪਰ ਜੇ ਨਹਿਰ ਦਾ ਕੰਮ ਵੀ ਤੇ ਕੀ ਪਤਾ ਉਦੋਂ ਮੁਕੰਮਲ ਹੋਵੇ ਜਦੋਂ ਇਹਨਾਂ ਦੀ ਸਰਕਾਰ ਹੋਵੇ, ਕੀ ਪਤਾ ਇਹ ਮੁੱਖ ਮੰਤਰੀ ਹੋਣ ਉਦਘਾਟਨ ਨਹੀਂ ਕਰਨ।
ਉਹ ਤੇ ਦੂਰ ਦੀ ਗੱਲ। ਹਾਂ, ਪਿੱਛੇ ਜੇ ਉਹਨਾਂ ਕਿਹਾ ਹੈ ਕਿ ਮੇਰੇ ਵੀ ਕਰਮਾਂ ਦੀ ਲਕੀਰ। ਦੇਖੋ, ਪੋਲਿਟਿਕਸ ਅਗਰ ਤੁਸੀਂ ਆਏ ਤੇ ਹਰ ਇੱਕ ਦਾ ਸੁਪਨਾ ਤੇ ਮੁੱਖ ਮੰਤਰੀ ਬਣਨਾ ਹੁੰਦਾ, ਇਹ ਤਾਂ ਨਹੀਂ ਹੈ ਕਿ ਐਮਐਲਏ ਬਣ ਕੇ ਤੁਸੀਂ ਬਣ ਜਾਓ। ਠੀਕ ਹੈ, ਚੰਗੀ ਗੱਲ ਹੈ, ਸੁਪਨੇ ਲੈਣੇ ਵੀ ਮਾੜੀ ਗੱਲ ਨਹੀਂ ਹੈ, ਪਰ ਰਹੀ ਗੱਲ ਹੈ ਕਿ ਸਰਕਾਰ ਤੇ ਕਿੰਤੂ ਪਰੰਤੂ ਕਰੇ, ਜਿਹੜੇ ਕੰਮ ਸਰਕਾਰ ਨੇ ਹੁਣ ਤੱਕ ਕੀਤੇ ਆ ਉਹ ਉਸ ਤੇ ਕਿੰਤੂ ਪਰੰਤੂ ਹੋਣਾ ਚਾਹੀਦਾ ਹੈਗਾ। ਹੁਣ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਨਹਿਰ ਕੱਢਣ ਲੱਗਾ ਟਾਈਮ ਲੱਗਦਾ ਹੈਗਾ, ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਪਟਾਈ ਦਾ ਕੰਮ ਸ਼ੁਰੂ ਹੋ ਜੇ ਜਾਂ ਜ਼ਮੀਨ ਅਕਵਾਇਰ ਕਰਨ ਦਾ ਕੰਮ ਸ਼ੁਰੂ ਹੋ ਜੇ। ਉਧਰ ਦੇ ਲੋਕ ਤੇ ਖੁਸ਼ ਹੋ ਰਹੇ ਨੇ ਜਿਨ੍ਹਾਂ ਦੇ ਟੇਲਾਂ ਤੱਕ ਪਾਣੀ ਜਾਣਾ ਹੈਗਾ। ਮੈਨੂੰ ਇਹ ਲੱਗਦਾ ਕਿ ਵਿਰੋਧੀਆਂ ਕੋ ਪ੍ਰੋਪਰ ਜਿਹੜੇ ਮੁੱਦੇ ਆ ਗਏ ਨਾ, ਉਹ ਸਰਕਾਰ ਨੂੰ ਘੇਰਨ 'ਚ ਕਾਮਯਾਬ ਨਹੀਂ ਹੋ ਰਹੇ ਨੇ। ਉਹ ਉਹੀ ਗੱਲਾਂ ਰਿਪੀਟ ਕਰ ਰਹੇ ਨੇ ਕਿ ਜੀ ਉਹ ਬਾਹਰੋਂ, ਸੀਐਮ ਸਾਹਿਬ ਕਹਿੰਦੇ ਕਿ ਬਾਹਰੋਂ ਲੋਕੀ ਆ ਕੇ ਨੌਕਰੀਆਂ ਕਰਨਗੇ। ਇਹ ਸਾਰੀਆਂ ਪੋਲੀਟੀਕਲ ਸਟੇਟਮੈਂਟਾਂ ਦਾ। ਤੁਹਾਡੀ ਸਰਕਾਰ ਵੀ ਕਹਿੰਦੀ ਸੀ ਕਿ ਅਸੀਂ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਰਹੇ। ਬਹੁਤ ਸਾਰੇ ਕਾਂਗਰਸੀ ਉਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਸਾਡਾ ਬੱਬਰ ਸ਼ੇਰ ਹੈ, ਤੇ ਬੱਬਰ ਸ਼ੇਰ ਨੂੰ ਬਾਅਦ 'ਚ ਤੁਸੀਂ ਲਾਹਤਾ ਸੀ ਨਾ। ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਕੋਲ ਅਜਿਹੇ ਕੋਈ ਮੁੱਦੇ ਨਹੀਂ ਹੈ ਜਿਹੜੇ ਸਰਕਾਰ ਨੂੰ ਘੇਰ ਪਾਉਣ। ਹੁਣ ਦੇਖਦੇ ਹਾਂ ਕਿ ਇਸ ਤੇ ਹੁਣ ਮੁੱਖ ਮੰਤਰੀ ਦਾ ਕੀ ਆਂਦੀ ਸਟੇਟਮੈਂਟ, ਉਹ ਵੇਖਣ ਵਾਲੀ ਹੋਏਗੀ।
ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਤਿੰਨ ਮੋਟੇ ਮੁੱਦੇ ਉਠਾਏ ਨੇ। ਇੱਕ ਤੇ ਮਾਲਵਾ ਨਹਿਰ ਵਾਲਾ, ਇੱਕ ਇਹਨਾਂ ਨੇ ਸੀਐਮ ਦੀ ਕੋਠੀ ਵਾਲਾ ਮਸਲਾ ਉਠਾਇਆ ਹੈਗਾ, ਔਰ ਦੂਜੇ ਉਹਨਾਂ ਨੇ ਜਿਹੜੇ ਕਿ ਬਾਹਰੋਂ ਆਉਣੇ ਸੀ ਜਿਹੜੇ ਲੋਕ ਹੈਗੇ ਨੇ। ਇਹ ਮੁੱਦੇ ਨੇ, ਮੁੱਦੇ ਜਿਹੜੇ ਪੰਜਾਬ ਦੇ ਅਸਲੀ ਨਾ, ਉਹ ਨਾ ਤੇ ਸ਼੍ਰੋਮਣੀ ਅਕਾਲੀ ਦਲ ਉਠਾ ਪਰ, ਕਿਉਂਕਿ ਮੇਨ ਜਿਹੜੀ ਪ੍ਰਮੁੱਖ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਹੈ ਕਾਂਗਰਸ ਪਾਰਟੀ ਹੈ। ਕਾਂਗਰਸ ਪਾਰਟੀ ਨਹੀਂ ਉਠਾ ਪਾ ਰਹੀ ਹੈਗੀ ਮੁੱਦੇ, ਪੰਜਾਬ ਦੇ ਲੋਕਾਂ ਦੇ ਜਿਹੜੇ ਮੁੱਦੇ ਸੀ ਨਾ, ਉਹ ਨਹੀਂ ਉਠਾ ਪਾ ਰਹੀ ਹੈਗੀ। ਉਹ ਸਾਰੇ ਆ ਜਿਹੜੇ ਹੁਣ ਘੱਟੋ ਘੱਟ ਪੰਜਾਬ ਕਾਂਗਰਸ ਦੇ ਵਿੱਚ ਨਾ 9-9 ਮੁੱਖ ਮੰਤਰੀ ਤੁਰੇ ਫਿਰਦੇ ਹੈਗੇ ਨੇ ਇਸ ਟਾਈਮ, ਸਾਰੇ ਹੀ ਮੁੱਖ ਮੰਤਰੀ ਨੇ। ਕਿਵੇਂ ਕਹਿੰਦੇ ਨੇ ਕਿ ਨਾਈਆਂ ਦੀ ਬਰਾਤ ਦੇ ਵਿੱਚ ਸਾਰੇ ਰਾਜੇ, ਇਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਇਸ ਸਮੇਂ ਸਾਰੇ ਹੀ ਮੁੱਖ ਮੰਤਰੀ ਨੇ। ਉਹਦੇ 'ਚ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹਦੇ 'ਚ ਹੋ ਸਕਦਾ ਕਿ ਵਿਜੇਂਦਰ ਸਿੰਗਲਾ ਹੋਣ, ਉਹਦੇ 'ਚ ਰਾਣਾ ਗੁਰਜੀਤ ਸਿੰਘ, ਉਹਦੇ 'ਚ ਪ੍ਰਗਟ ਸਿੰਘ, ਉਹਦੇ 'ਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਦੇ 'ਚ ਚਰਨਜੀਤ ਸਿੰਘ ਚੰਨੀ, ਉਹਦੇ 'ਚ ਸੁੱਖ ਸਰਕਾਰੀਆ ਵੀ ਹੋ ਸਕਦੇ, ਉਹਦੇ 'ਚ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋ ਸਕਦੇ, ਉਹਦੇ 'ਚ ਸੁਖਜਿੰਦਰ ਸਿੰਘ ਰੰਧਾਵਾ ਹੋ ਗਏ। ਮਤਲਬ ਮੁੱਖ ਮੰਤਰੀ ਦੀ ਤਾਂ ਲਾਈਨ ਲੱਗੀ ਪਈ ਆ, ਗਰਾਊਂਡ ਤੇ ਕੰਮ ਨਹੀਂ ਕੋਈ ਕਰਨਾ ਚਾਹੁੰਦੇ ਹੈਗੇ ਕਿ ਲੋਕਾਂ ਦੇ ਮੁੱਦੇ ਉਠਾਏ ਜਾਣ। ਤੁਸੀਂ ਇੱਕ ਟਵੀਟ ਕਰ ਦਿੱਤਾ ਹੈਗਾ, ਵਾਹ ਜੀ ਵਾਹ, ਦਿਹਾੜੀ ਪੈ ਗਈ ਜੀ, ਸਰਕਾਰ ਨੂੰ ਘੇਰ ਲਿਆ। ਕਾਂਗਰਸ ਭਵਨ ਪ੍ਰੈਸ ਕਾਨਫਰੰਸ ਕਰ ਲਈ, ਜਵਾਬ ਦੇ ਯਾਰ ਲੋਕਾਂ 'ਚ ਵਿਚਰੋ, ਲੋਕਾਂ 'ਚ ਉਤਰ ਦੋ, ਲੋਕ ਗਲੀਆਂ ਮੁਹੱਲਿਆਂ 'ਚ, ਨੁੱਕੜ ਮੀਟਿੰਗਾਂ 'ਚ ਸਰਕਾਰ ਨੂੰ ਘੇਰੋ ਤਾਂ ਸਹੀ, ਪਸੀਨਾ ਤੇ ਕੱਢੋ ਗਰਮੀ ਦੇ ਵਿੱਚ। ਏਸੀ ਕਮਰਿਆਂ 'ਚ ਬੈਠ ਕੇ ਟਵੀਟ ਤੇ ਏਸੀ ਕਮਰਿਆਂ 'ਚ ਬੈਠ ਕੇ ਪ੍ਰੈਸ ਕਾਨਫਰੰਸ ਕਰਨੀ ਆ, ਇਹ ਕੋਈ ਆਪੋਜੀਸ਼ਨ ਪਾਰਟੀ ਦੀ ਭੂਮਿਕਾ ਨਹੀਂ ਆ। ਬੇਸਿਕਲੀ ਮੋਟਾ ਹੈ ਕਿ ਦਿਹਾੜੀ ਪਾ ਰਹੇ ਨੇ ਆਪਣੀ, ਜਿਵੇਂ ਇੱਕ ਆਪਾਂ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਬਰਾਂ ਪੜ੍ਹੀਆਂ, ਆਪਾਂ ਕਹਿੰਦੇ ਦਿਹਾੜੀ ਪੈ ਗਈ, ਜਾਂ ਮਜ਼ਦੂਰ ਵਿਚਾਰਾ ਘਰੋਂ ਦੋ ਰੋਟੀਆਂ ਚਾਰ ਨਾਲ ਸੁੱਕੀਆਂ ਰੋਟੀਆਂ ਚਾਰ ਲੈ ਕੇ ਆ ਜਾਂਦਾ, ਦਿਹਾੜੀ ਮਿਲ ਗਈ ਤੇ ਚਲੋ ਸਾਈਕਲ ਤੇ ਚਲਾਓ, ਚੜ੍ਹੋ ਤੇ ਵਾਪਸ ਚੱਲ ਜਾਈਏ। ਕਾਂਗਰਸ ਪਾਰਟੀ ਵੀ ਦਿਹਾੜੀ ਕਰ ਰਹੀ ਹੈ। ਇਹ 27 ਨੂੰ ਟਾਰਗੇਟ ਕਰਕੇ ਬੈਠੀ, 27 ਨੂੰ ਮੁੱਖ ਮੰਤਰੀ ਬਣ ਕੇ ਬੈਠੇ ਨੇ। ਔਰ ਦੂਜੀ ਗੱਲ, ਕਾਂਗਰਸ ਪਾਰਟੀ ਦੇ ਲੀਡਰਾਂ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਮੁੱਖ ਮੰਤਰੀ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਰਹੇ। ਉਹ ਸਹੀ ਕਹਿ ਰਹੇ ਸੀ ਭਗਵੰਤ ਮਾਨ ਸਾਹਿਬ ਨੇ ਕਿ ਮੇਰੀਆਂ ਅੱਖਾਂ 'ਚ ਅੱਖਾਂ 'ਚ ਪਾ ਕੇ ਗੱਲ ਕਰੋ। ਇੱਕ ਅੱਧਾ ਹੀ ਹੋਊਗਾ ਜਿਹੜੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਦਾ, ਬਾਕੀ ਆ ਸਾਰਿਆਂ ਨੂੰ ਪਤਾ ਕਿ ਫਾਈਲਾਂ ਖੁੱਲ੍ਹ ਜਾਣੀਆਂ ਹੈਗੀਆਂ। ਇੱਕ ਵਿਜੀਲੈਂਸ ਦੀ ਫਾਈਲ ਖੁੱਲ੍ਹ ਜਾਂਦੀ ਹੈ, ਦੂਜੀ ਈਡੀ ਦੀ ਫਾਈਲ ਖੁੱਲ੍ਹ ਜਾਂਦੀ ਹੈ। ਇਸ ਕਰਕੇ ਅੱਜ ਵਾਲੀ ਜਿਹੜੀ ਪ੍ਰੈਸ ਕਾਨਫਰੰਸ ਆ, ਮੈਨੂੰ ਲੱਗਦਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਇੱਕ ਖਾਨਾ ਪੂਰਤੀ ਵਾਲੀ ਪ੍ਰੈਸ ਕਾਨਫਰੰਸ। ਮੁੱਦੇ ਬਹੁਤ ਜ਼ਿਆਦਾ ਜਿਹੜੇ ਉਠਾਉਣੇ ਚਾਹੀਦੇ ਨੇ, ਉਹ ਕਾਂਗਰਸ ਪਾਰਟੀ ਬਤੌਰ ਪ੍ਰਮੁੱਖ ਵਿਰੋਧੀ ਧਿਰ ਨੇਤਾ, ਵਿਰੋਧੀ ਧਿਰ ਪਾਰਟੀ ਹੋਣ ਦੇ ਜਿਹੜਾ ਉਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਹੈਗੀ ਆ, ਉਹ ਨਹੀਂ ਪ੍ਰੋਪਰ ਨਿਭਾ ਰਹੇ।